ਜਿਹੜਾ ਸਾਡੇ ਪ੍ਰੇਮਿੰਦਰ ਸਿੰਘ ਜੀ ਨੇ ਇਹਨਾਂ ਦੇ ਧਿਆਨ ਵਿੱਚ ਆਇਆ ਸੀਗਾ ਇੱਕ ਬਜ਼ੁਰਗ ਹੈਗੇ ਨੇ ਨਰਿੰਦਰ ਸਿੰਘ ਜੀ ਜਿਨ੍ਹਾਂ ਦੀ ਉਮਰ ਹੈ ਕਰੀਬ 74-75 ਸਾਲ ਤੇ ਇਹ ਇਹਨਾਂ ਨੇ ਕੱਲ ਥਾਣੇ ਅਪਰੋਚ ਕੀਤਾ ਕਿ ਮੇਰੇ ਮਕਾਨ ਦੇ ਉੱਤੇ ਜ਼ਬਰਦਸਤੀ ਸਾਡੇ ਪਰਿਵਾਰ ਦੇ ਨੂੰ ਲੇਡੀਜ਼ ਨੂੰ ਜੈਂਟਸ ਨੂੰ ਸਾਨੂੰ ਸਾਰਿਆਂ ਨੂੰ ਘਰੋਂ ਬਾਹਰ ਕੱਢ ਕੇ ਤੇ ਮਕਾਨ ਦੇ ਉੱਤੇ ਲੋਕ ਲਗਾ ਦਿੰਦਾ ਤੇ ਇਹ ਬੜੀ ਮਤਲਬ ਇਹ ਇੱਕ ਇਹੋ ਜਿਹੀ ਗੱਲ ਹੈ ਜਿਹਨੂੰ ਕਿ ਨਾ ਕਾਬਲੇ برداشت ਤੇ ਉਹਦੇ ਉੱਤੇ ਸਵਿਫਟਲੀ ਬੜੀ ਤੇਜ਼ੀ ਨਾਲ ਇਹਨਾਂ ਨੇ ਐਕਸ਼ਨ ਕੀਤਾ ਸਾਡੇ ਐਸਐਚਓ ਸਾਹਿਬ ਨੇ ਤੇ ਐਸਐਚਓ ਸਾਹਿਬ ਨੇ ਐਕਸ਼ਨ ਕਰਦੇ ਹੋਏ ਉਹ ਜਿਹੜਾ ਸੀਗਾ ਉੱਥੇ ਜਾ ਕੇ ਜਦੋਂ ਸਾਰੀ ਤਹਿਕੀਕਤ ਕੀਤੀ ਤੇ ਗੱਲ ਇਹ ਸਾਹਮਣੇ ਆਈ ਕਿ ਇੱਕ ਮੁੰਡਾ ਹੈ ਅੰਕੁਸ਼ ਚੋਪੜਾ son of ਸੰਜੀਤ ਚੋਪੜਾ ਇਹ ਗੁਰਮੀਲਪਾਰਕ ਟਿੱਬਾ ਥਾਣੇ ਦੇ ਏਰੀਆ ਦਾ ਰਹਿਣ ਵਾਲਾ ਇਹਨਾਂ ਨੇ ਕੁਝ ਪੈਸੇ ਦਿੱਤੇ ਹੋਏ ਸੀਗੇ ਵਿਆਜ ਦੇ ਉੱਤੇ ਨਰਿੰਦਰ ਸਿੰਘ ਦੇ ਲੜਕੇ ਨੇ ਵਿਆਜ ਕੀ ਸੀ ਕਿਸੇ ਨੂੰ ਨਹੀਂ ਪਤਾ ਬਸ ਪੈਸੇ ਦਿੱਤੇ ਖਾਲੀ ਕਾਗਜ਼ਾਂ ਤੇ ਸਾਈਨ ਕਰਾ ਲਏ ਤੇ ਕੱਲ ਸ਼ਾਮ ਕਰੀਬ ਕਰੀ 5:35 ਵਜੇ ਇਹ ਉਹਨਾਂ ਨੂੰ ਘਰੋਂ ਬਾਹਰ ਕੱਢ ਕੇ ਕਹਿੰਦਾ ਕਿ ਜੀ ਮੈਂ ਤੁਹਾਡਾ ਤੁਹਾਡੇ ਮੁੰਡਿਆਂ ਨੇ ਮਕਾਨ ਮੈਨੂੰ ਲੈ ਕੇ ਦਿੱਤਾ ਜਦੋਂ ਕਿ ਮਕਾਨ ਦਾ ਮਾਲਕ ਨਰਿੰਦਰ ਸਿੰਘ ਹੈ ਮਕਾਨ ਦੇ ਵਿੱਚੋਂ ਉਹਨਾਂ ਨੂੰ ਬਾਹਰ ਕੱਢ ਕੇ ਇਹਨੇ ਲੋਕ ਲਾ ਦਿੱਤੇ ਜਦੋਂ ਅਸੀਂ ਇਸ ਗੱਲ ਦੀ ਪ੍ਰੋਪਰ ਤਹਿਕੀਕਾਤ ਕੀਤੀ ਤੇ ਗੱਲ ਸਾਹਮਣੇ ਆਈ ਵੀ ਇਹ ਇਹਦਾ ਪ੍ਰੀਵੀਅਸ ਹਿਸਟਰੀ ਵੀ ਅਸੀਂ ਦੇਖੀ ਇਹ ਲੈਂਡ ਗ੍ਰੈਬਰਸ ਨੇ ਤਾਅਸਰ ਕਰਦੇ ਨੇ ਲੋਕਾਂ ਦੇ ਉੱਤੇ ਜਿਹਨੂੰ ਕਹਿੰਦੇ ਹੁੰਦੇ ਨੇ ਜ਼ੁਲਮ ਕਰਨ ਦੀ ਅੰਤਰਾ ਹੁੰਦੀ ਹੈ ਉਹ ਕਰਦੇ ਨੇ ਤੇ ਇਹਨਾਂ ਨੂੰ ਸ਼ਰਕਲ ਮੌਕੇ ਦੇ ਉੱਤੇ ਹੀ ਜਿਹੜਾ ਹੈਗਾ ਅਨਕੁਸ਼ ਚੋਪੜਾ ਨੂੰ ਗ੍ਰਿਫਤਾਰ ਕੀਤਾ ਤੇ ਜਿਹੜੇ ਪੀੜਤ ਪਰਿਵਾਰ ਹੈ ਆਪਣੇ ਨਰਿੰਦਰ ਸਿੰਘ ਜੀ ਦਾ ਉਹਨਾਂ ਨੂੰ ਜਿਹੜਾ ਮੌਕੇ ਤੇ ਇਨਸਾਫ ਕਰਵਾਇਆ ਗਿਆ ਇਹ ਸੱਭੀ ਨਿੰਦਿਆ ਵਾਲੇ ਲੋਕ ਕਹਿੰਦੇ ਸੀ ਕਿ ਕੱਲੇ ਇਸ ਐਫਪੀ ਦੇ ਖਿਲਾਫ ਹੀ ਦਿੱਤੀ ਨਹੀਂ ਜਦੋਂ ਗ੍ਰੇ ਦੇ ਰੂਪ ਤੋਂ ਨਹੀਂ ਨਹੀਂ ਸਾਡੇ ਕੋਲ ਤਾਂ ਉਹਨਾਂ ਨੇ ਇਸ ਵਿਅਕਤੀ ਦੇ ਖਿਲਾਫ ਹੀ ਦਿੱਤੀ ਸੀ ਤੇ ਇਹਨਾਂ ਦਾ ਕੋਈ ਪਿਛਲਾ ਕ੍ਰਿਮੀਨਲ ਰਿਕਾਰਡ ਕੋਈ ਹੋਰ ਕੋਈ ਇਸ ਤਰ੍ਹਾਂ ਦਾ ਇਹਨਾਂ ਦੇ ਉੱਤੇ ਕੁਝ ਮੁਕਦਮੇ ਦਰਜ ਹੈਗੇ ਨੇ ਜੀ ਤਿੰਨ ਮੁਕਦਮੇ ਇਹਨਾਂ ਦੇ ਉੱਤੇ ਦਰਜ ਨੇ ਉਹਨਾਂ ਦੀ ਅਸੀਂ ਅਗਲੀ ਕੋਰਟ ਦੇ ਵਿੱਚੋਂ ਜਿਹੜੀ ਹੈ ਪ੍ਰੋਫੈਸਰ ਜਿਹੜਾ ਹੈਗਾ ਉਹ ਲੈ ਰਹੇ ਹਾਂ ਕਿ ਕਿਹ ਕਿਸ ਕਿਹੜੀ ਸਟੇਜ ਦੇ ਉੱਤੇ ਚੱਲ ਰਹੇ ਹਨ ਇਹ ਵੀ ਹਾਲਕਾਰੀ ਦੇ ਸਕਦੇ ਹੋ ਸਰ ਵੀ ਕਿਹੜੇ ਕਿਹੜੀ ਧਰਾਵਾਂ ਤੇ ਕਿਹੜੇ ਕਿਹੜੇ ਇਹਨਾਂ ਦੇ ਉੱਤੇ ਦੋ ਮੁਕਦਮੇ ਆਮ ਜਨ ਸੈਕਟਰ ਦੇ ਗਏ ਨੇ ਇੱਕ ਮੁਕਦਮਾ ਐਨਡੀਪੀਐਸ ਸੈਕਟਰ ਦਾ ਬਟ ਉਹ ਅਸੀਂ ਅਜੇ ਕੋਰਟ ਤੋਂ ਸਾਰਾ ਜਿਹੜਾ ਹੈਗਾ ਵੈਰੀਫਾਈ ਕਰ ਰਹੇ ਹਾਂ ਕਿ ਕੇਸਿਸ ਦੀ ਕਿਹ ਕਿਹੜੀ ਸਟੇਜ ਦੇ ਉੱਤੇ ਚੱਲ ਰਹੇ ਹੈਗੇ ਹਨ ਪਰ ਉਹਦੇ ਦੀ ਕਿੰਨੀ ਇਹ ਨੌਜਵਾਨ ਮੁੰਡਾ ਹੀ ਹੈ ਜੀ 23-30 ਸਾਲ ਦੇ ਕਰੀਬੇ ਦੀ ਉਮਰ ਹੋਏਗੀ ਮੈਰਿਡ ਅਸ ਪਰ ਹਿਸ ਇਨਟੈਰੋਗੇਸ਼ਨ ਤਾਈਜ਼ ਮੈਰਿਡ ਤੇ ਸਰ ਜਿਹੜੀ ਮਰੀਂਦਰ ਸਿੰਘ ਜੀ ਨੂੰ ਮਕਾਨ ਦੀ ਜਿਹੜੀ ਪੋਜੈਸ਼ਨ ਉਹਨਾਂ ਨੂੰ ਵਾਪਸ ਦਿਲਵਾ ਦਿੱਤੀ ਹੈ ਜੀ ਕਿੱਥੇ ਉਹ ਹਾਂਜੀ ਉਹਨਾਂ ਤੇ ਕੋਲੀਆ ਮਕਾਨ ਤਾਂ ਇਹਨੇ ਉਹਨੂੰ ਧੱਕੇ ਨਾਲ ਬਾਹਰ ਕੱਢ ਕੇ ਤੇ ਲੋਕ ਲਾਏ ਸੀਗੇ ਇਹਦਾ ਕਬਜ਼ਾ ਤਾਂ ਨਹੀਂ ਹੋ ਸਕਦਾ ਇਹ ਕਿ ਅਸੀਂ ਤੁਹਾਡੇ ਚੈਨਲ ਸੇ ਰਹੇ ਪੱਤਰਕਾਰ ਬ੍ਰਾਦਰਰੀ ਦੇ ਰਾਹੀਂ ਅਸੀਂ ਇੱਕ ਮੈਸੇਜ ਤਨਵੀ ਕਰਨਾ ਚਾਹੁੰਦੇ ਹਾਂ ਕਿ ਇਹੋ ਜਿਹੇ ਜਿਹੜੇ ਲੈਂਡ ਗ੍ਰੈਬਰਸ ਨੇ ਉਹਨਾਂ ਤੋਂ ਡਰਨ ਦੀ ਲੋੜ ਨਹੀਂ ਅਗਰ ਕੋਈ ਵਿਅਕਤੀ ਕਿਸੇ ਨੂੰ ਕਿਸੇ ਦੀ ਜਾਇਦਾਦ ਤੋਂ ਬਿਨਾਂ ਕਿਸੇ ਕਾਰਨ ਦੇ ਬਿਨਾਂ ਕਿਸੇ ਉਹਦੇ ਤਹਸਰ ਦੇ ਨਾਲ ਜ਼ੋਰ ਜ਼ਬਰਦਸਤੀ ਦੇ ਨਾਲ ਆ ਕੇ ਪੁਲਿਸ ਦਾ ਰੋਗ ਦਿਖਾ ਕੇ ਜਾਂ ਕੁਝ ਹੋਰ ਗਲਤ ਤਰੀਕੇ ਦੇ ਨਾਲ ਕਾਰਵਾਈ ਕਰਦਾ ਤਾਂ ਉਹਦੇ ਬਾਰੇ ਸਾਡੇ ਕੋਲ ਰਿਪੋਰਟ ਕਰੋ ਇਹੋ ਜਿਹੇ ਵਿਅਕਤੀਆਂ ਦੇ ਬਾਰੇ ਅਸੀਂ ਸਾਡੇ ਕਮਿਸ਼ਨਰ ਸਾਹਿਬ ਵੱਲੋਂ ਸੀਨੀਅਰ ਅਧਿਕਾਰੀਆਂ ਵੱਲੋਂ ਬਹੁਤ ਸਖਤ ਹਦਾਇਤਾਂ ਨੇ ਕਿ ਇਹਨਾਂ ਨੂੰ ਕਿਸੇ ਵੀ ਹਾਲਤ ਵਿੱਚ ਇਹੋ ਜੇ ਕੰਮ ਦੇ ਵਿੱਚ ਇਹਨਾਂ ਨੂੰ ਮਤਲਬ ਬਖਸ਼ਿਆ ਨਹੀਂ ਜਾਣਾ ਚਾਹੀਦਾ ਪਰ ਇਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ